ਇੱਕ ਸਾਨੂੰ ਕੰਪਲੇਂਟ ਆਈ ਸੀ ਕਿ ਜਿਹੜੀ ਵਾਟਰ ਸਪਲਾਈ ਵਾਲੀ ਗਲੀ ਆ, ਉਹਦੇ ਵਿੱਚ ਇੱਕ ਪਰਿਵਾਰ ਆ, ਇੱਕੇ ਘਰ ਦੇ ਵਿੱਚ ਹੀ ਉਹ 4, 5, 6 ਪਰਿਵਾਰ ਰਹਿੰਦੇ ਆ ਤੇ ਉਹ ਬੜੀ ਬੇਖੌਫ ਹੋ ਕੇ ਤੇ ਨਸ਼ੇ ਦੀ ਤਸਕਰੀ ਕਰ ਰਹੇ ਆ। ਥੋੜ੍ਹੇ ਦਿਨ ਪਹਿਲਾਂ ਹੀ ਉਹਨਾਂ ਇਸ ਪਰਿਵਾਰ ਦੇ ਦੋ ਮੈਂਬਰਾਂ ਨੂੰ ਅਸੀਂ ਪਰਚਾ ਦਰਜ ਕਰਕੇ ਜੇਲ੍ਹ ਭੇਜਿਆ ਸੀ, ਜਿਹੜੇ ਅੱਜ ਵੀ ਜੇਲ੍ਹ 'ਚ ਆ, ਮੰਗਾ ਤੇ ਇੱਕ ਦਾ ਨਾਂ ਹੋਰ ਮੈਨੂੰ ਹੁਣ ਯਾਦ ਨਹੀਂ ਆ। ਬਟ ਸਾਨੂੰ ਹੁਣ 2 ਦਿਨ ਤੋਂ ਇਨਫੋਰਮੇਸ਼ਨ ਸੀ ਵੀ ਉਹਨਾਂ ਦੀਆਂ ਜਨਾਨੀਆਂ ਵੀ ਜਿਹੜੀਆਂ ਵਾ, ਉਹ ਮਗਰੋਂ ਛੋਟੇ ਛੋਟੇ ਬੱਚਿਆਂ ਦੇ ਰਾਹੀਂ ਤਸਕਰੀ ਕਰਾ ਰਹੀਆਂ ਵਾ। ਮੈਂ ਕੱਲ੍ਹ ਚੌਂਕੀ ਇੰਚਾਰਜ ਟਾਊਨ ਨੂੰ ਨਾਲ ਲੈ ਕੇ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਉੱਥੇ ਟਰੈਪ ਲਾਇਆ। ਪ੍ਰਾਈਵੇਟ ਕੱਪੜਿਆਂ ਦੇ ਵਿੱਚ ਟਰੈਪ ਲਾਉਣ ਤੋਂ ਬਾਅਦ ਜਦੋਂ ਮੈਂ ਦੇਖਿਆ ਕਿ ਵਾਕਿਆ ਹੀ ਇਨਫੋਰਮੇਸ਼ਨ ਜਿਹੜੀ ਉਹ ਬਿਲਕੁਲ ਸਹੀ ਹੈ, ਤੇ ਅਸੀਂ ਉੱਥੇ ਜਿਹੜਾ ਵਾ ਚੌਂਕੀ ਇੰਚਾਰਜ ਨੂੰ ਕਹਿ ਕੇ ਤੇ ਨਿਗਰਾਨੀ ਰੱਖਣੀ ਸ਼ੁਰੂ ਕੀਤੀ। ਤੇ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਸਮਾਨ ਘਰੇ ਬੰਨ੍ਹਣ ਡਈਆਂ ਵਾ, ਪੁੜੀਆਂ ਬਣਾਉਣ ਡਈਆਂ ਵਾ, ਰੇਡ ਕੀਤਾ। ਰੇਡ ਕਰਕੇ ਮੌਕੇ ਤੋਂ ਹੀ ਕੈਸ਼ ਜਿਹੜੀ ਵੱਟਤ ਸੀ ਤੇ ਜਿਹੜਾ ਹੈਰੋਇਨ ਸੀਗੀ 10 ਗ੍ਰਾਮ, ਉਹ ਅਸੀਂ ਰਿਕਵਰ ਕੀਤੀ ਆ। ਇੱਕ ਇਹ ਲੜਕੀ ਦਾ ਨਾਂ ਹੈਗਾ ਵਾ ਸਰਬਜੀਤ ਕੌਰ ਤੇ ਦੂਜੀ ਦਾ ਨਾਂ ਕਾਜਲ ਆ, ਜਿਹਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ। ਇੱਕ ਜਿਹੜੀ ਆ ਇਹਦੀ ਦਰਾਣੀ ਜਠਾਣੀ ਆ, ਉਹ ਮੰਨੂ ਤੇ ਰਾਜ ਤੇ ਪੂਜਾ, ਇਹ ਤਿੰਨ ਜਾਣੀਆਂ ਜਿਹੜੀਆਂ ਜਿੰਦਰੇ ਅੰਦਰੋਂ ਬੰਦ ਕਰਕੇ ਤੇ ਪਿੱਛੋਂ ਪਿੱਛੀ ਕੋਠੇ ਦੇ ਉੱਤੇ ਜਿਹੜੀਆਂ ਵਾ ਉਹ ਦੌੜ ਗਈਆਂ ਸੀ, ਜਿਨ੍ਹਾਂ ਨੂੰ ਵੀ ਅਸੀਂ ਨਾਮਜ਼ਦ ਕਰ ਰਹੇ ਹਾਂ ਮੁਕੱਦਮੇ ਦੇ ਵਿੱਚ। ਇਹਨਾਂ ਦਾ ਰਿਮਾਂਡ ਲੈਣ ਤੋਂ ਬਾਅਦ ਤੇ ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ। ਜੰਡਿਆਲੇ ਦੇ ਵਿੱਚ ਮੋਸਟ ਪ੍ਰੋਬਬਲੀ 70-80% ਜਿਹੜਾ ਵਾ ਨਸ਼ੇ ਤੇ ਕਾਬੂ ਪਿਆ ਵਾ। ਇਹ ਪਰਿਵਾਰ ਜਿਹੜਾ ਸੀ, ਇਹਦੀ ਸਾਨੂੰ ਸ਼ਿਕਾਇਤ ਆ ਰਹੀ ਸੀ। ਇਹਨਾਂ ਦੇ ਜਿਹੜੇ ਜੈਂਟਸ ਮੈਂਬਰ ਆ, ਮੇਲ ਮੈਂਬਰ ਜਿਹੜੇ ਆ, ਉਹ ਪਹਿਲਾਂ ਜੇਲ੍ਹ 'ਚ ਆ ਤੇ ਇਹ ਬੀਬੀਆਂ ਜਿਹੜੀਆਂ ਸੀ ਮਗਰੋਂ ਉਹਨਾਂ ਦੀ ਸ਼ਹਿ ਤੇ ਧੰਦਾ ਚਲਾ ਰਹੀਆਂ ਸੀ। ਅਸੀਂ ਉਹਨਾਂ ਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕਰਾਂਗੇ ਤੇ ਇਹਨਾਂ ਨੂੰ ਅਸੀਂ ਜਿਹੜਾ ਵਾ ਰੰਗੇ ਹੱਥੀਂ ਡਰੱਗ ਮਨੀ ਸਮੇਤ, ਵਟਤ ਦੇ ਪੈਸਿਆਂ ਸਮੇਤ, 10 ਗ੍ਰਾਮ ਹੈਰੋਇਨ ਸਮੇਤ ਜਿਹੜਾ ਗ੍ਰਿਫਤਾਰ ਕਰਕੇ ਅੱਜ ਪੇਸ਼ ਅਦਾਲਤ ਕਰ ਰਹੇ ਹਾਂ।